ਸੁਖਬੀਰ ਸਿੰਘ ਬਾਦਲ ਉੱਪਰ ਜਾਨਲੇਵਾ ਹਮਲੇ ਦਾ ਮਾਮਲਾ ਲਗਾਤਾਰ ਗਰਮਾਉਂਦਾ ਨਜ਼ਰ ਆ ਰਿਹਾ ਹੈ। ਜਿੱਥੇ ਬੀਤੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਆਪਣੀ ਸੇਵਾ ਨਿਭਾ ਰਹੇ ਸਨ, ਤਾਂ ਇੱਕ ਵਿਅਕਤੀ ਜਿਸ ਦਾ ਨਾਮ ਨਰਾਇਣ ਸਿੰਘ ਚੌੜਾ ਸੀ, ਉਸ ਦੇ ਵੱਲੋਂ ਗੋਲੀ ਚਲਾ ਦਿੱਤੀ ਗਈ। ਹਾਲਾਂਕਿ ਮੌਕੇ ਤੇ ਉਸ ਨੂੰ ਕਾਬੂ ਕਰ ਲਿਆ ਗਿਆ, ਫਿਰ ਪੁਲਿਸ ਦੇ ਹਿਰਾਸਤ ਦੇ ਵਿੱਚ ਦੇ ਦਿੱਤਾ ਗਿਆ, ਤਾਂ ਪੁਲਿਸ ਦੇ ਵੱਲੋਂ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਵੀ ਹਾਸਲ ਕੀਤਾ ਗਿਆ। ਪਰ ਇਹ ਮਾਮਲਾ ਲਗਾਤਾਰ ਜਿੱਥੇ ਗਰਮਾਉਂਦਾ ਨਜ਼ਰ ਆ ਰਿਹਾ ਹੈ, ਉੱਥੇ ਹੀ ਅਕਾਲੀ ਦਲ ਦੇ ਵੱਲੋਂ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੂੰ ਘੇਰਿਆ ਜਾ ਰਿਹਾ ਹੈ। ਪਰ ਹੁਣ ਇਸ ਮਾਮਲੇ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ, ਜਿੱਥੇ ਹਮਲੇ ਦਾ ਚਸ਼ਮਦੀਦ ਗਵਾਹ ਸਾਹਮਣੇ ਆਇਆ। ਉਸ ਵਿਅਕਤੀ ਨੇ ਦੱਸਿਆ ਕਿ ਸੁਖਬੀਰ ਸਿੰਘ ਬਾਦਲ ਉੱਪਰ ਜਾਨਲੇਵਾ ਹਮਲਾ ਕਰਨ ਵਾਲਾ ਨਾਰਾਇਣ ਚੌੜਾ ਤਿੰਨ ਦਸੰਬਰ ਨੂੰ ਬਾਰ-ਬਾਰ ਮੌਕਾ ਭਾਲ ਰਿਹਾ ਸੀ ਹਮਲੇ ਦਾ। ਚਸ਼ਮਦੀਦ ਗਵਾਹ ਸ਼੍ਰੋਮਣੀ ਕਮੇਟੀ ਮੈਂਬਰ ਗੁਰਪ੍ਰੀਤ ਸਿੰਘ ਨੇ ਵਾਰ-ਵਾਰ ਐਸਪੀ ਹਰਪਾਲ ਸਿੰਘ ਨੂੰ ਉਸ ਦੀ ਜਾਣਕਾਰੀ ਵੀ ਦਿੱਤੀ, ਪਰ ਪੁਲਿਸ ਨੇ ਉਸ ਉੱਪਰ ਕੋਈ ਗੌਰ ਨਹੀਂ ਕੀਤਾ, ਜਿਸ ਤੋਂ ਇਹ ਸਾਫ਼ ਹੁੰਦਾ ਹੈ ਕਿ ਇਹ ਹਮਲਾ ਯੋਜਨਾ ਬੰਦ ਸੀ, ਪਰ ਇਸ ਦੇ ਵਿੱਚ ਸ਼ਾਮਿਲ ਸਨ।
ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਚਿੰਤਾ ਜ਼ਾਹਰ ਕਰ ਰਹੀ ਹੈ, ਸਮੁੱਚੀ ਕੋਰ ਕਮੇਟੀ ਨੇ ਵੀ ਅੱਜ ਜਿਸ ਤਰ੍ਹਾਂ ਪੰਜਾਬ ਪੁਲਿਸ ਦੀ ਇਨਕੁਆਰੀ ਨੂੰ ਮੁੱਢੋਂ ਰੱਦ ਕੀਤਾ, ਚਿੰਤਾ ਜ਼ਾਹਰ ਕੀਤੀ ਹੈ ਕਿ ਇਹ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ, ਅਟੈਕ ਹੋਇਆ, ਇਹਦੇ ਵਿੱਚ ਲੋਕਲ ਪ੍ਰਸ਼ਾਸਨ ਦੀ, ਪੁਲਿਸ ਪ੍ਰਸ਼ਾਸਨ ਦੀ, ਇੰਟੈਲੀਜੈਂਸੀ ਦੀ, ਪੰਜਾਬ ਸਰਕਾਰ ਦੀ ਮਿਲੀ ਭੁਗਤ ਕਹਿ ਲਈਏ, ਫੇਲੀਅਰ ਕਹਿ ਲਈਏ। ਸੋ ਉਸ ਦੀਆਂ ਬਹੁਤ ਸਾਰੀਆਂ ਘਟਨਾਵਾਂ ਹੁਣ ਸਾਹਮਣੇ ਆ ਰਹੀਆਂ। ਜਿਸ ਤਰ੍ਹਾਂ ਤਿੰਨ ਤਰੀਕ ਨੂੰ ਪਹਿਲਾਂ ਸਵੇਰ ਨੌ ਵਜੇ ਹੀ ਸੁਖਬੀਰ ਸਿੰਘ ਬਾਦਲ ਜਦੋਂ ਸੇਵਾ 'ਚ ਬੈਠੇ ਸੀ, ਉਸ ਦੌਰਾਨ ਵੀ ਅਸੀਂ ਜਦੋਂ ਪਿੱਛੇ ਖੜੇ ਸੀ, ਇਹ ਸ਼ਰਾਰਤੀ ਇਨਸਾਨ ਅਨਸਰ ਜੋ ਫਿਰ ਰਿਹਾ ਸੀ ਉੱਥੇ ਵਾਰ-ਵਾਰ ਗੇੜੇ ਖਾ ਰਿਹਾ ਸੀ, ਤਾਂ ਅਸੀਂ ਸਾਡੀ ਸਿਕਿਉਰਿਟੀ ਰਾਹੀਂ ਇੱਕ ਵਾਰੀ ਨਹੀਂ, ਨੌ ਵੱਜ ਕੇ ਦਸ ਮਿੰਟਾਂ ਤੇ ਵੀ ਕਿਹਾ ਕਿ ਉਹ ਸ਼ਰਾਰਤੀ ਇਨਸਾਨ ਉੱਥੇ ਫਿਰ ਰਿਹਾ, ਤੇ ਉਸ ਤੋਂ ਬਾਅਦ ਸਾਢੇ ਨੌ ਵਜੇ ਵੀ ਦੁਬਾਰਾ ਜਦੋਂ ਨਾਲ ਸਰਦਾਰ ਭੁੰਦੜ ਸਾਹਿਬ ਤੇ ਦਲਜੀਤ ਸਿੰਘ ਚੀਮਾ ਆ ਕੇ ਖੜ ਗਏ ਸੀ, ਉਦੋਂ ਵੀ ਕਿਹਾ ਵੀ ਉਹ ਇਨਸਾਨ ਫੇਰ ਫਿਰ ਰਿਹਾ, ਜੋ ਜੋ ਚੌੜਾ ਉਹ ਫੇਰ ਫਿਰ ਰਿਹਾ, ਉਹ ਸ਼ਰਾਰਤ ਕਰੂਗਾ, ਕੋਈ ਨਾ ਕੋਈ ਸ਼ਰਾਰਤੀ ਅਨਸਰ ਹੈ। ਫੇਰ ਉਸ ਲੋਕਲ ਐਸਪੀ ਹਰਪਾਲ ਸਿੰਘ ਨੂੰ ਕਿਹਾ, ਤੇ ਫਿਰ ਪੌਣੇ ਦਸ ਵਜੇ ਵੀ, ਤੇ ਉਸ ਤੋਂ ਬਾਅਦ ਜਦੋਂ ਪਾਠ ਦੀ ਸੇਵਾ ਕਰ ਰਹੇ ਸੀ ਉਦੋਂ ਵੀ, ਤੇ ਵੱਡੀ ਜੋ ਸਾਜ਼ਿਸ਼ ਸਾਹਮਣੇ ਆ ਰਹੀ ਹੈ, ਜਦੋਂ ਬਰਤਨਾਂ ਦੀ ਸੇਵਾ ਕਰ ਰਹੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨਾਲ ਪੂਰਾ ਜੂਤ ਖੜਾ ਸੀ, ਪੂਰੀ ਸਾਡੀ ਜੋ ਨਿੱਜੀ ਸਿਕਿਉਰਿਟੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਉਹ ਖੜੀ ਸੀ, ਸਮੁੱਚੇ ਸ਼੍ਰੋਮਣੀ ਕਮੇਟੀ ਦੇ ਸਟਾਫ ਖੜਾ ਸੀਗਾ। ਪਰ ਇਹ ਹਰਪਾਲ ਸਿੰਘ ਵਾਰ-ਵਾਰ, ਤੁਸੀਂ ਜੇ ਸੀਸੀਟੀਵੀ ਕੈਮਰੇ ਚੈੱਕ ਕਰੋਗੇ ਜਾਂ ਮੀਡੀਆ ਦੇ ਕੈਮਰੇ, ਤਾਂ ਵਾਰ-ਵਾਰ ਆ ਕੇ ਪਹਿਲਾਂ ਨੌਜਵਾਨਾਂ ਨੂੰ ਪਰਾਂ ਕਰਕੇ ਭੂੰਦੜ ਸਾਹਿਬ ਨੂੰ, ਚੀਮਾ ਸਾਹਿਬ ਨੂੰ, ਰਣੀਕੇ ਸਾਹਿਬ ਨੂੰ, ਇਹ ਸਮੁੱਚੇ ਬਜ਼ੁਰਗਾਂ ਨੂੰ ਖੜਾਇਆ ਨਾਲ, ਕਹਿੰਦੇ ਤੁਸੀਂ ਪਰਾਂ ਹੋ ਜਾਓ। ਫਿਰ ਉਸ ਤੋਂ ਬਾਅਦ ਇਹ ਬਜ਼ੁਰਗਾਂ ਨੂੰ ਵੀ ਪਰਾਂ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਸੱਜੇ ਹੱਥ ਜੋ ਚੀਫ ਸੈਕਟਰੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਮੰਨਣ ਸਾਹਿਬ, ਉਹ ਸੰਗਤ ਤੋਂ ਭਾਂਡੇ ਫੜ ਕੇ ਸੁਖਬੀਰ ਜੀ ਨੂੰ ਫੜਾ ਰਹੇ ਸੀ, ਸੁਖਬੀਰ ਜੀ ਤੋਂ ਅੱਗੇ ਮੈਂ ਫੜ ਰਿਹਾ ਸੀ। ਪਰ ਤਿੰਨ ਵਾਰ ਅੱਗਿਓਂ ਫੇਰ ਇਹੀ ਐਸਪੀ ਹਰਪਾਲ ਸਿੰਘ ਆਇਆ ਤੇ ਉਹਨੇ ਕਿਹਾ ਮੰਨਣ ਸਾਹਿਬ ਨੂੰ ਵੀ ਤੁਸੀਂ ਪਰਾਂ ਹਟ ਜਾਓ, ਸਿੱਧੇ ਫੜਨ ਦਿਓ ਭਾਂਡੇ, ਸਿੱਧੇ ਫੜਨ ਦਿਓ ਭਾਂਡੇ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ। ਮੰਨਣ ਸਾਹਿਬ ਗਵਾਹ ਨੇ ਇਹ ਚੀਜ਼ ਦੇ ਤੇ ਕੈਮਰੇ ਨੇ। ਪਰ ਜਦੋਂ ਮੰਨਣ ਸਾਹਿਬ ਪਰਾਂ ਹਟ ਗਏ, ਸੁਖਬੀਰ ਜੀ ਨੇ ਇੱਧਰ ਮੈਨੂੰ ਪੁੱਛਿਆ ਤੇ ਵੀ ਇਹ ਕੌਣ ਹੈ ਇਨਸਾਨ? ਮੈਂ ਕਿਹਾ ਜੀ ਸ਼ਾਇਦ ਲੋਕਲ ਪੁਲਿਸ ਦਾ ਕੋਈ ਅਫਸਰ ਹੈਗਾ। ਤਾਂ ਉਹਨਾਂ ਨੇ ਇਹ ਵੀ ਕਿਹਾ ਵੀ ਇਹਨੂੰ ਕੀ ਪ੍ਰੋਬਲਮ ਹੈ? ਪਰ ਇਹ ਉਹੀ ਗੱਲ, ਮਹਾਰਾਜ ਕਿਤੇ ਨਾ ਕਿਤੇ ਆਪ ਇਨਸਾਨ ਦੇ ਵਿੱਚ ਕੋਈ ਨਾ ਕੋਈ ਮੂਵਮੈਂਟ ਹੁੰਦੀ ਹੈ ਮਹਾਰਾਜ ਵੱਲੋਂ, ਤਾਂ ਹੀ ਉਹਨਾਂ ਨੇ ਕਿਹਾ ਨਹੀਂ, ਸੁਖਬੀਰ ਜੀ ਨੇ ਤਾਂ ਕਈ ਗੱਲ ਕਿਸੇ ਕਹੀ ਨਹੀਂ ਹੋਣੀ ਵੀ ਇਹਨੂੰ ਕੀ ਪ੍ਰੋਬਲਮ ਹੈ। ਇਸ ਕਰਕੇ ਕਿਤੇ ਨਾ ਕਿਤੇ ਲੱਗਦਾ ਵੀ ਇਹ ਸਿੱਧਾ ਸੰਗਤ ਦੇ ਰੂਪ ਚ ਵੀ ਇਹ ਚੌੜੇ ਵਰਗਾ ਥਾਲ ਲੈ ਕੇ, ਭਾਂਡੇ ਲੈ ਕੇ ਕੋਈ ਉਸ ਭਾਂਡਿਆਂ ਦੀ ਬਰਤਨਾਂ ਦੀ ਆੜ 'ਚ ਨੇੜੇ ਆ ਕੇ ਸਿੱਧਾ ਡਾਇਰੈਕਟ ਅਟੈਕ ਕਰ ਸਕਦਾ ਸੀ। ਸੋ ਇਹ ਵੱਡੀ ਸਾਜ਼ਿਸ਼ ਨਜ਼ਰ ਆ ਰਹੀ ਹੈ, ਇਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ।
ਉੱਥੇ ਹੀ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਗਈ, ਜਿਸ ਦੇ ਵਿੱਚ ਬਾਦਲ ਤੇ ਹੋਏ ਹਮਲੇ ਦੀ ਨਿੰਦਾ ਕੀਤੀ। ਮੀਟਿੰਗ ਦੇ ਵਿੱਚ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਪੰਜਾਬ ਸਰਕਾਰ ਤੇ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਜਾਂਚ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। ਉੱਥੇ ਹੀ ਬਿਕਰਮ ਮਜੀਠੀਆ ਤੇ ਦਲਜੀਤ ਸਿੰਘ ਚੀਮਾ, ਬਲਵਿੰਦਰ ਭੂੰਦੜ ਨੇ ਸਰਕਾਰ ਤੇ ਪ੍ਰਸ਼ਾਸਨ ਤੇ ਵੱਡੇ ਸਵਾਲ ਖੜ੍ਹੇ ਕੀਤੇ।
ਬੜਾ ਇੰਪੋਰਟੈਂਟ ਸਵਾਲ ਰੇਜ਼ ਕੀਤਾ ਜੀ। Bhagwant Maan ਅੱਜ ਤੋਂ ਢਾਈ ਸਾਲ ਪਹਿਲਾਂ ਜਾਂ ਚਲੋ ਪੰਜ ਸਾਲ ਪਹਿਲਾਂ ਇੱਕ ਆਰਟਿਸਟ ਸੀ ਔਰ ਪੇਂਡੂ ਖੇਤਰ 'ਚ ਇਹਨਾਂ ਨੂੰ ਭੰਡ ਕਹਿ ਦਿੰਦੇ ਸੀ ਜੀ, ਮਤਲਬ ਕਿ ਵੀ ਮਤਲਬ ਇਹ ਇਹ ਹੋਰ ਕੁਝ ਨਹੀਂ ਸੀ। ਉਹਨੂੰ ਤਾਂ ਅੱਜ ਲੋੜ ਪੈ ਗਈ ਕਿ ਉਹ ਇੱਕ ਪੰਦਰਾਂ ਲੱਖ ਦੇ ਬੁਲਟ ਪ੍ਰੂਫ ਇਨਕਲੋਜ਼ਰ 'ਚ ਜਾ ਕੇ, I think ਛੱਬੀ ਜਨਵਰੀ ਸੀ ਕਿ ਜਾਂ ਪੰਦਰਾਂ ਪੰਦਰਾਂ ਅਗਸਤ ਪੰਦਰਾਂ ਅਗਸਤ ਨੂੰ ਪੰਦਰਾਂ ਅਗਸਤ ਨੂੰ ਭਾਸ਼ਣ ਦੇਵੇ, ਜਿਹੜਾ ਪਹਿਲਾਂ ਕਿਸੇ ਮੁੱਖ ਮੰਤਰੀ ਨਹੀਂ ਦਿੱਤਾ। ਮਤਲਬ ਲਗਭਗ ਪਿਛਲੇ ਸਮਿਆਂ 'ਚ ਮੈਂ ਨਹੀਂ ਵੇਖਿਆ, not in our ten years I seen. ਇਹਨੂੰ ਪਤਾ ਨਹੀਂ ਕੀ ਖਤਰਾ ਪੈਦਾ ਹੋ ਗਿਆ ਔਰ ਇੱਥੇ ਸਿੱਧੀਆਂ ਗੋਲੀਆਂ ਚਲਾਈਆਂ ਜਾ ਰਹੀਆਂ, ਉਹਨਾਂ ਨੂੰ ਕਹਿੰਦਾ ਕਿ don't worry, ਸਭ ਠੀਕ ਹੈ। ਔਰ ਇਹ ਹਾਲਾਤ ਜੋ ਪੈਦਾ ਪੰਜਾਬ 'ਚ ਕੀਤੇ ਜਾ ਰਹੇ ਆ, I think the chief minister ਜਾਂ ਤਾਂ ਸੁੱਤਾ ਪਿਆ, ਇਹ ਗਵਰਨਰ ਸਾਹਿਬ ਦੇ ਨੋਟਿਸ 'ਚ ਤਾਂ ਲਿਆਵਾਂਗੇ ਕਿ ਇੱਥੇ ਤਾਂ ਸੇਫਟੀ ਐਂਡ ਸਿਕਿਉਰਿਟੀ ਦੀ ਪੰਜਾਬ ਦਾ ਮਤਲਬ ਹੈ Aam Adami Party ਦਾ ਕੱਲਾ Bhagwant Maan ਹੀ ਜਿਉਂਦਾ ਰਵੇ, ਬਾਕੀ ਸਭ ਚਾੜ੍ਹ ਦਿਓ ਗੱਡੀ ਕਿਸੇ ਨਾ ਕਿਸੇ ਬਹਾਨੇ। ਮਤਲਬ ਹਾਲਾਤ ਹੀ ਇਹੋ ਜਿਹੇ, ਨਾ ਕੋਈ ਲੋਕ ਮਹਿਫੂਜ਼ ਨੇ ਤੇ ਨਾ ਕੋਈ ਗਿਆਰਾਂ ਬਾਰਾਂ ਪ੍ਰੋਟੈਕਟੀ ਆ ਉਹ ਨਹੀਂ ਮਹਿਫੂਜ਼, ਤੇ ਬਾਕੀਆਂ ਦੀ ਤਾਂ ਗੱਲਾਂ ਹੀ ਛੱਡੋ ਨਾ, ਕੀ ਉਹਨਾਂ ਦੇ ਹਾਲ।
ਹੁਣ ਉਹ ਥਾਣੇ ਬੰਮ ਚੱਲਿਆ, ਕਹਿੰਦੇ ਜੀ ਟਾਇਰ ਪਾਟ ਗਿਆ। ਪਹਿਲਾਂ ਸਿਲੰਡਰ ਪਾਟਿਆ, ਫਿਰ ਟਾਇਰ ਪਾਟਿਆ। ਮੈਂ ਤਾਂ ਉਹਦੇ ਦਰਸ਼ਨ ਕਰਾਓ ਜਿਹੜਾ ਰਾਤ ਨੂੰ ਇਹ ਜਿਹੀ ਕਿਹੜੀ ਹਵਾ ਭਰਨ ਡਿਆ ਸੀ ਉੱਥੇ। ਮਤਲਬ ਇਹ ਜਿਹਾ ਕਿਹੜਾ ਪੰਚਰ ਲਾਤਾ ਯਾਰ ਉਹਨੇ। ਫਿਰ ਜੇ ਟਾਇਰ ਪਾਟਿਆ, ਤੁਸੀਂ ਵੇਖੋ ਖਿੜਕੀ ਟੁੱਟ ਗਈ, ਛੱਤ ਤੱਕ ਮੋਰੇ ਹੋ ਗਏ। ਉਹ ਜਿਹੜਾ ਭਰਨ ਡਿਆ ਸੀ ਉਹਦਾ ਕੀ ਹੋਇਆ ਹੋਣਾ? ਉਹਦੇ ਦਰਸ਼ਨ ਹੀ ਨਹੀਂ ਹੋਣ ਡੇ, ਉਹ ਗਿਆ ਕਿੱਥੇ ਜਨਾਬ? ਜਾਂ ਤਾਂ ਉਹ ਸੱਚਖੰਡ ਨੂੰ, ਹੁਣ ਕਿਵੇਂ ਪਤਾ ਲੱਗੂ ਜੀ ਉਹ ਸੱਚਖੰਡ ਗਿਆ ਕਿ ਨਰਕਾਂ ਨੂੰ ਗਿਆ ਕਿ ਸੱਚਖੰਡ ਨੂੰ ਗਿਆ? ਇਹ ਤਾਂ ਹੁਣ Bhagwant Maan ਹੀ ਕੋਈ ਦੱਸੇ ਜੀ ਅੰਦਰ ਦੀ ਕਹਾਣੀ।
ਹੋ ਸਕਦਾ ਸਵੇਰੇ ਦੁਕਾਨ ਤੇ ਨਾ ਬੈਠਾ ਹੋਏ।
ਮਤਲਬ ਇਹ ਕਮਾਲ ਹੋ ਗਈ ਯਾਰ, ਜਾਂ ਹਵਾ ਭਰਦਾ ਭਰਦਾ ਇਹ ਜਿਹਾ ਝਟਕਾ ਵੱਜਿਆ ਕਿ ਸਿੱਧੇ ਜਾ ਕੇ ਆਪਦੀ ਦੁਕਾਨ ਤੇ ਡਿੱਗਿਆ। ਮਤਲਬ ਇਹ ਸਾਨੂੰ ਤਾਂ ਕਮਾਲ, ਸਾਨੂੰ ਨਹੀਂ ਇਹ ਕੰਮ ਸਮਝ ਆ ਰਿਹਾ ਲਾਅ ਐਂਡ ਆਰਡਰ। ਇਹ ਕਿਹਾ ਜਾ ਰਿਹਾ ਜੀ ਕਿ ਇਹ ਤਾਂ ਕੱਲਾ ਵਨ ਪਰਸਨ ਅਟੈਕ ਹੈ। ਹੁਣ ਇੰਨੀ ਪ੍ਰੋਕਸੀਮਿਟੀ ਹੈ ਨਰਾਇਣ ਚੌੜੇ ਦੀ ਤੇ ਅੰਮ੍ਰਿਤਸਰ ਪੁਲਿਸ ਦੀ। ਤੁਸੀਂ ਕੀ ਸਮਝਦੇ ਹੋ ਜੇ ਇਸ ਇਨਵੈਸਟੀਗੇਸ਼ਨ 'ਚ ਤੁਹਾਨੂੰ ਤੁਸੀਂ ਬੈਠੇ ਹੀ ਨਹੀਂ ਹੋ? ਨਰਾਇਣ ਚੌੜਾ ਤਾਂ ਉਹਨਾਂ ਦਾ ਬੰਦਾ ਜਾਂ ਪੁਲਿਸ ਉਹਨਾਂ ਦੀ ਹੈ ਜਾਂ ਉਹ ਪੁਲਿਸ ਦਾ, ਉਹ ਤਾਂ ਮਰਜ਼ੀ ਨਾਲ ਜੋ ਮਰਜ਼ੀ ਆ ਕੇ ਬਾਹਰ ਕਹਿ ਦੇਣਗੇ। Are we going to believe that? ਮਤਲਬ ਉਹੀ ਸੱਚ ਮੰਨਿਆ ਜਾਊਗਾ? ਮਤਲਬ ਜੇ ਜੇ ਜੀ ਵੀਡੀਓ ਫੁਟੇਜ ਆ ਗਈ ਹੋਵੇ, ਸੀਸੀਟੀਵੀ ਆ ਗਈ ਹੋਵੇ। ਔਰ ਮੈਨੂੰ ਹੈਰਾਨਗੀ ਹੁੰਦੀ ਹੈ ਆ ਜਿਹੜਾ ਹੈ ਆਪਣਾ ਚੀਫ ਮਿਨਿਸਟਰ, ਜਿਹੜਾ ਹੋਮ ਮਿਨਿਸਟਰ ਹੈ, ਜਦੋਂ ਹੋਮ ਮਿਨਿਸਟਰ ਹੀ ਐਡਾ ਕਾਬਲ ਹੋਵੇ, ਨਿੱਤ ਦਾ ਸ਼ਰਾਬੀ ਹੋਵੇ। ਕੱਲ ਮੈਂ ਇਹਦਾ ਭੰਡ ਦਾ ਭਾਸ਼ਣ ਸੁਣ ਰਿਹਾ ਸੀ, ਕਹਿੰਦਾ ਜੀ ਇਹ ਇਹਨਾਂ ਨੇ ਕੰਮ ਹੀ ਐਡੇ ਕੀਤੇ ਮਾੜੇ। ਤੇ ਭਾਈ ਮਾੜੇ ਕੀਤੇ ਤੇ ਤੂੰ ਸਾਨੂੰ ਊਂ ਗੋਲੀ ਮਾਰ ਲੈ ਜਿੱਥੇ ਸੱਦ ਕੇ ਮਾਰਨੀ ਹੈ, ਤੂੰ ਹੁਣ ਦਰਬਾਰ ਸਾਹਿਬ ਤੇ ਗੋਲੀ ਚਲਵਾਏਂਗਾ? ਮਤਲਬ is this the chief minister statement? ਮਤਲਬ ਕਿ ਚੀਫ ਮਿਨਿਸਟਰ is saying ਕਿ you lynch the opposition, ਤੁਹਾਨੂੰ ਆਪੋਜੀਸ਼ਨ ਨੂੰ ਤੁਸੀਂ ਗੋਲੀ ਮਾਰ ਦਿਓ, ਪੁਲਿਸ ਕੁਛ ਨਹੀਂ ਕਹੂਗੀ ਤੇ ਮੈਂ ਵੀ ਤੁਹਾਡੇ ਨਾਲ ਆ। ਮਤਲਬ ਹੀ ਜਸਟੀਫਾਈਂਗ ਦੀ ਅਟੈਕ। ਔਰ ਉਹ ਮੁਸਤੈਦੀ ਲਫ਼ਜ਼ ਤਾਂ ਪਤਾ ਨਹੀਂ ਕਿਹੜੀ ਸਕ੍ਰਿਪਟ ਤੋਂ ਕੱਢ ਕੇ ਲਿਆਏ Aam Adami Party ਦੀ। ਮੁਸਤੈਦੀ 'ਚ ਕੇਜਰੀਵਾਲ ਸੀ, ਮੁਸਤੈਦੀ 'ਚ ਹੀ Bhagwant Maan ਸੀ, ਮੁਸਤੈਦੀ 'ਚ ਹੀ ਪੁਲਿਸ ਕਮਿਸ਼ਨਰ ਸੀ ਤੇ ਮੁਸਤੈਦੀ 'ਚ ਹੀ ਸਾਡੇ ਆ ਕੇ ਉਹ ਦੋਵੇਂ ਗਨਮੈਨਾਂ ਤੋਂ ਕਹਾਤਾ ਕਿ ਅਸੀਂ ਵੀ ਬੜੇ ਮੁਸਤੈਦ ਸਾਂ। ਹੁਣ ਤੁਸੀਂ ਇਹ ਵੇਖ ਲਓ, ਰੱਬ ਜਦੋਂ ਤੁਸੀਂ ਗਮ ਕਵਰ ਅਪ ਆਪਰੇਸ਼ਨ ਕਰੋ ਤੇ ਬੰਦਾ ਫਸ ਜਾਂਦਾ। ਸਾਡੇ ਜਸਬੀਰ ਸਿੰਘ ਤੋਂ ਕਵਾਇਆ ਕਿ ਸਾਨੂੰ ਸੀਨੀਅਰ ਅਫਸਰਾਂ ਨੇ, ਉਹ ਵੀਡੀਓ ਦੇਈ ਯਾਰ ਪਲੀਜ਼, ਸਾਡੇ ਸੀਨੀਅਰ ਅਫਸਰਾਂ ਨੇ ਸਾਨੂੰ ਦੱਸਿਆ ਸੀ ਕਿ ਨਾ ਸੁਖਬੀਰ ਜੀ ਤੇ ਕੋਈ ਅਟੈਕ ਹੋ ਸਕਦਾ, ਸੀਨੀਅਰ ਅਫਸਰਾਂ ਨੇ। ਤੇ ਜੇ ਸੀਨੀਅਰ ਅਫਸਰਾਂ ਨੇ ਦੱਸਿਆ ਸੀ ਸੁਖਬੀਰ ਜੀ ਤੇ ਅਟੈਕ ਹੋ ਸਕਦਾ, ਤੇ ਮੈਂ ਸੀਨੀਅਰ ਅਫਸਰਾਂ ਨੂੰ ਪੁੱਛਣਾ ਚਾਹੁੰਦਾ ਵੀ ਨਰੈਣ ਚੌੜੇ ਨੂੰ ਜੱਫੀਆਂ ਕਾਹਦੇ ਲਈ ਪਾਉਣ ਡਏ ਸੀ ਤੁਸੀਂ? ਮਤਲਬ ਜਿਹਦਾ ਜਿਹਦਾ ਪਤਾ ਹੀ ਹੈ ਕਿ ਇਹ ਅੱਜ ਦਾ ਨਹੀਂ, ਇਹ ਪਿਛਲੇ ਵੀਹਾਂ ਸਾਲਾਂ ਚੋਂ ਸੁਖਬੀਰ ਜੀ ਜਾਂ ਬਾਦਲ ਸਾਹਿਬ ਨੂੰ ਅਸੈਸੀਨੇਟ ਕਰਨਾ ਚਾਹੁੰਦਾ ਸੀ।
ਔਰ ਜਿਹੜਾ ਇਹ ਜਸਬੀਰ ਹੈ, ਮੈਂ ਵੈਸੇ ਤਾਂ ਇਹ ਗੱਲਾਂ ਕਲੀਅਰ ਕਰ ਹੀ ਦਿੱਤੀਆਂ ਜੀ that he was not meant to be there। ਇਹ ਉਸ ਦਿਨ ਨਹੀਂ ਸੀ ਉੱਥੇ। ਇਹ ਇੱਕ ਸੌ ਪਚੱਤਰ ਬੰਦੇ ਜਿਹੜੇ ਭੁੱਲਰ ਸਾਹਿਬ ਕਲੇਮ ਕਰ ਰਹੇ, ਭੁੱਲਰ ਸਾਹਿਬ ਦੇਣ ਤੁਹਾਨੂੰ ਉਹ ਲਿਸਟ ਕਿ ਇਹ ਉਹਨਾਂ ਦੇ ਇੱਕ ਸੌ ਪਚੱਤਰ ਬੰਦਿਆਂ 'ਚ ਆਉਂਦਾ। ਇਹ ਆਉਂਦਾ ਹੀ ਨਹੀਂ ਉਹਨਾਂ ਦੀ ਡਿਟੇਲ 'ਚ। ਔਰ ਔਰ ਕਿੰਨਾ ਮਿਲੀ ਭੁਗਤ ਹੈ, ਇਸ ਇਸ ਗੱਲ ਤੋਂ ਹੀ ਅੰਦਾਜ਼ਾ ਲਾ ਲਓ ਕਿ ਐਸਪੀ ਸਾਹਿਬ ਜਾਂ ਤਾਂ ਨਰੈਣ ਚੌੜੇ ਨੂੰ ਸੁਖਬੀਰ ਜੀ ਨਾਲੋਂ ਵੱਧ ਤਾਂ ਨਰੈਣ ਚੌੜੇ ਦਾ ਧਿਆਨ ਦੇ ਰਹੇ ਜਾਂ ਅੰਦਰ ਬਹਿ ਕੇ ਚਾਹ ਪੀ ਰਹੇ। ਉਹ ਕੀ ਗੁਫ਼ਤਗੂ ਹੋਈ ਆ ਤੁਹਾਡੀ ਕਿ ਕਿਹੜਾ ਟਾਈਮ ਚੂਜ਼ ਕਰਨਾ ਟੂ ਅਟੈਕ ਸੁਖਬੀਰ ਜੀ? ਸੋ ਇਹ ਸਾਰੀ ਗੱਲਾਂ ਨੂੰ ਲੈ ਕੇ, ਔਰ ਜਿਵੇਂ ਚੀਮਾ ਸਾਹਿਬ ਨੇ ਵੀ ਜ਼ਿਕਰ ਕੀਤਾ ਹੈ, ਦਰਬਾਰ ਸਾਹਿਬ ਗੋਲੀ ਚੱਲੀ ਹੋਵੇ ਤੇ ਸਾਡੇ ਮੁੱਖ ਮੰਤਰੀ ਦੀ ਜਾਂ ਉਹਨਾਂ ਦੀ ਸਰਕਾਰ ਦੀ ਗੰਭੀਰਤਾ ਦੇਖ ਲਓ that nobody has bothered to visit that site ਕੀ ਹੋਇਆ ਕੀ। ਔਰ ਇਹੀ ਕਾਰਨ ਹੈ ਕਿ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਕਿਸੇ ਹੋਟਲ ਵਾਲੇ ਨੂੰ ਪੁੱਛ ਲਓ, occupancy levels have fallen to thirty percent। ਅੱਜ ਕਹਿ ਰਹੇ ਸੀ, ਕੋਈ ਮੈਨੂੰ ਕਹਿ ਰਿਹਾ ਸੀ ਹਰਮੰਦਰ ਸਾਹਿਬ ਬਾਹਰ ਉੱਥੇ ਰਸ਼ ਹੀ ਕੋਈ ਨਹੀਂ ਸੀ ਬਾਹਲਾ, ਜਦ ਕਿ ਹਾਂ ਲੋਕਲ ਰਸ਼ ਹੈ, ਜਿਹੜਾ ਬਾਹਰਲਾ ਸ਼ਰਧਾਲੂ ਦਾ ਰਸ਼ ਹੈ ਉਹ ਹੈ ਹੀ ਨਹੀਂ ਉੱਥੇ। ਸੋ ਇਹ ਜਿਹੇ ਹਾਲਾਤ ਬਣੇ ਆ। ਬੰਟੀ ਜੀ ਦੀ ਗੱਲ ਸੁਣ ਲਓ, I will share the video ਜਿਹਦੇ ਤੇ ਤੁਹਾਨੂੰ ਉਹ ਬੜਾ ਹੀ ਕਲੀਅਰ ਹੋ ਜਾਊਗਾ ਇਹਨਾਂ ਦੀ ਮੁਸਤੈਦੀ ਵਾਲੀ ਗੱਲ।